ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਬਰਬਰੀ ਵਾਲੇ ਸੂਟ ਦੇ ਉੱਪਰ ਪਲੋਈਆਂ ਕਿਸ ਤਰ੍ਹਾਂ ਪਾਉਣੀਆਂ, ਜਿਹੜੇ ਕਿ ਕੱਪੜੇ ਤਿਲਕਣੇ ਆ, ਉਹਨਾਂ ਦੇ ਉੱਪਰ ਆਪਾਂ ਪਲੋਈਆਂ ਕਿਸ ਤਰ੍ਹਾਂ ਪਾ ਸਕਦੇ ਹਾਂ ਤੇ ਵਧੀਆ ਤਰੀਕੇ ਦੇ ਨਾਲ, ਤਾਂ ਜੋ ਕੱਪੜੇ ਦੇ ਵਿੱਚ ਵਲ ਵੀ ਨਾ ਪਵੇ ਤੇ ਆਪਾਂ ਨੂੰ ਸੌਖਾ ਵੀ ਹੋ ਜਾਵੇ, ਠੀਕ ਹੈ। ਤੇ ਆਪਾਂ ਨੇ ਪਹਿਲਾਂ ਪਲੋਈਆਂ ਦੇ ਜਿਹੜੇ ਨਿਸ਼ਾਨ ਹੈ ਉਹ ਲੱਗੇ ਹੋਏ ਆ, ਠੀਕ ਹੈ। ਇਸ ਤਰ੍ਹਾਂ ਸਾਰੇ ਨਿਸ਼ਾਨ ਆਪਣੇ ਇਹ ਲੱਗੇ ਹੋਏ ਆ। ਤੇ ਇਹਨੂੰ ਤੁਸੀਂ ਇੱਕ ਤਰੀਕਾ ਤਾਂ ਇਹ ਵੀ ਹੈਗਾ, ਜਦੋਂ ਵੀ ਆਪਾਂ ਕੋਈ ਕਿਸੇ ਵੀ ਸੂਟ ਦੀ ਪਲੋਈ ਪਾਉਣੀ ਆ ਤਾਂ ਤੁਸੀਂ ਕੀ ਕਰਨਾ, ਇਸ ਤਰ੍ਹਾਂ ਨੀਚੇ ਉਂਗਲ ਨੂੰ ਨੀਚੇ ਰੱਖਣਾ ਤੇ ਇਸ ਤਰੀਕੇ ਦੇ ਨਾਲ ਪਲੋਈ ਨੂੰ ਫੜ ਲੈਣਾ, ਠੀਕ ਹੈ। ਤੇ ਆਪਣੀ ਬਿਲਕੁਲ ਹੌਲੀ ਕੁ ਦੇਣੀ ਮਸ਼ੀਨ ਦੇ ਹੇਠਾਂ ਰੱਖ ਲੈਣਾ ਤੇ ਆਪਾਂ ਪਲੋਈ ਪਾ ਲੈਣੀ ਹੈ, ਠੀਕ ਹੈ। ਪਲੋਈ ਆਪਾਂ ਕਿਸ ਤਰ੍ਹਾਂ ਪਾਉਣੀ ਹੈ? ਇਹ ਪਲੋਈ ਆਪਾਂ ਇਸ ਤਰ੍ਹਾਂ, ਜੇ ਸਾਈਜ਼ ਆਪਣੇ ਕੋਲੇ ਜ਼ਿਆਦਾ ਹੈਵੀ ਹੈ ਤਾਂ ਉਹਦੀ ਆਪਾਂ ਇਹ ਤਕਰੀਬਨ ਅੱਧੇ ਇੰਚ ਨੂੰ ਇੱਥੋਂ ਪਾ ਸਕਦੇ ਹਾਂ, ਠੀਕ ਹੈ। ਅੱਧੇ ਇੰਚ ਤੋਂ ਥੋੜ੍ਹਾ ਆਪਾਂ ਘੱਟ ਹੀ ਰੱਖਦੇ ਹਾਂ, ਠੀਕ ਹੈ। ਤੇ ਇਸ ਤਰ੍ਹਾਂ ਇੱਥੋਂ ਆਪਾਂ ਬਿਲਕੁਲ ਸ਼ੁਰੂ ਕਰਨੀ ਹੈ, ਬਰੀਕ ਚਲਦੀ ਚਲਦੀ ਮਸ਼ੀਨ ਨੂੰ ਆਪਾਂ ਪਲੋਈ ਦੇ ਉੱਪਰ ਲੈ ਕੇ ਆਉਣਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹ ਪਲੋਈ ਜਿਹੜੀ ਪਾ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਇੰਨਾ ਕੁ ਜਿਹੜੀ ਮੋਟੀ ਆਪਾਂ ਰੱਖਣੀ ਹੈ। ਇੱਥੋਂ ਆਪਾਂ ਚਲਦੀ ਚਲਦੀ ਮਸ਼ੀਨ ਆ ਦੂਸਰੇ ਧਾਗਾ ਜਿਹੜਾ ਆਪਾਂ ਚੱਲਦਾ ਚੱਲਦਾ ਉੱਪਰ ਲੈ ਕੇ ਆਉਣਾ ਨਾਲ, ਠੀਕ ਹੈ। ਤੇ ਉਹ ਧਾਗਾ ਜਿਹੜਾ ਇੰਨਾ ਕੁ ਆਪਾਂ ਨਾਲ ਹੀ ਰਹਿਣ ਦੇਣਾ ਤੇ ਇਸ ਤਰੀਕੇ ਦੇ ਨਾਲ ਤੁਸੀਂ ਫੜ ਕੇ ਪਲੋਈ ਨੂੰ ਪਾ ਸਕਦੇ ਹੋ, ਠੀਕ ਹੈ। ਇਵੇਂ ਹੀ ਦੂਸਰੀ ਸਾਈਡ ਵਾਲੀ ਜਿਹੜੀ ਪਲੋਈ ਹੈ, ਇੱਥੇ ਵੀ ਤੁਸੀਂ ਇਸ ਤਰ੍ਹਾਂ ਉਂਗਲ ਦੇ ਨਾਲ ਇਹਨੂੰ ਰੱਖ ਕੇ ਇਸ ਤਰ੍ਹਾਂ ਫੜ ਕੇ ਪਲੋਈ ਪਾ ਸਕਦੇ ਹੋ, ਠੀਕ ਹੈ। ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਸੈੱਟ ਆਉਂਦਾ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਪਲੋਈ ਨੂੰ ਪਾਇਆ ਕਰੋ। ਜਿਹੜੇ ਵੀ ਰੇਸ਼ਮੀ ਕੱਪੜੇ ਹੈ, ਤਿਲਕਣੇ ਕੱਪੜੇ ਆਪਾਂ ਨੂੰ ਨਹੀਂ ਸੈੱਟ ਆਉਂਦੇ, ਤਾਂ ਤੁਸੀਂ ਕੀ ਕਰਨਾ, ਆਪਣੇ ਨਿਸ਼ਾਨ ਲੱਗੇ ਹੋਏ ਆ, ਬਿਲਕੁਲ ਤੁਸੀਂ ਇਸ ਤਰ੍ਹਾਂ ਸਿਲਾਈ ਸਿੰਪਲ ਰੱਖਣੀ ਹੈ। ਬਾਕੀ ਇਹਨੂੰ ਤੁਸੀਂ ਮੋਟਾ ਕਰ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਇਹਦੇ ਉੱਪਰ ਬਖਾ ਲਗਾ ਲੈਣਾ ਇੱਕ, ਠੀਕ ਹੈ। ਇਵੇਂ ਤੁਸੀਂ ਇੱਧਰਲੀ ਸਾਈਡ ਵਾਲੀ ਪਲੋਈ ਲਾਉਣੀ ਹੈ। ਜਿੱਥੇ ਆਪਣਾ ਕੱਟ ਲਗਾਇਆ ਹੈ ਉੱਥੋਂ ਤੱਕ ਆਪਾਂ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਆਪਾਂ ਇਹ ਸਿਲਾਈ ਲਗਾ ਲੈਣੀ ਹੈ। ਤੇ ਇੱਥੋਂ ਆਪਾਂ ਪਲੋਈ ਰੱਖਾਂਗੇ। ਬਿਲਕੁਲ ਕੱਪੜਾ ਆਪਣਾ ਸੈੱਟ ਕਰਕੇ ਰੱਖ ਲੈਣਾ।
ਇਸ ਤਰ੍ਹਾਂ ਤੁਸੀਂ ਜਦੋਂ ਵੀ ਪਲੋਈ ਪਾਓਗੇ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਠੀਕ ਹੈ। ਹੁਣ ਆਪਾਂ ਪਲੋਈ ਚੱਕ ਕੇ ਪਾਵਾਂਗੇ। ਹੁਣ ਆਪਾਂ ਇੱਥੋਂ ਬੇਸ਼ੱਕ ਤੁਸੀਂ ਉਂਗਲ ਦੇ ਨਾਲ ਵੀ ਨਾ ਚੱਕੋ, ਇਸੇ ਤਰ੍ਹਾਂ ਹੀ ਚੱਕ ਕੇ ਪਲੋਈ ਨੂੰ ਪਾ ਲੈਣਾ। ਬਕਾ ਆਪਾਂ ਪਲੋਈ ਪਾਉਣ ਲੱਗੇ ਬਰੀਕ ਕਰ ਲੈਣਾ। ਆਪਾਂ ਇਸੇ ਤਰ੍ਹਾਂ ਹੀ ਲਈ ਆਉਂਦੇ ਇਹਨੂੰ ਨਾਲ ਇੱਧਰਲੀ ਸਾਈਡ ਤੇ ਨੀਚੇ ਨੂੰ ਉਤਾਰ ਲੈਣਾ ਮਸ਼ੀਨ ਨੂੰ ਇਸ ਤਰ੍ਹਾਂ, ਠੀਕ ਹੈ। ਤੇ ਇੰਨਾ ਧਾਗਾ ਆਪਾਂ ਜਿਹੜਾ ਪਲੋਈ ਦੇ ਨਾਲ ਇਹ ਰਹਿਣ ਦੇਣਾ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੀ ਸਾਈਡ ਇਸ ਪਲੋਈ ਨੂੰ ਵੀ ਆਪਾਂ ਇਸ ਤਰ੍ਹਾਂ ਲਵਾਂਗੇ। ਤੁਸੀਂ ਜਦੋਂ ਮੋਟੇ ਬਖੇ ਨਾਲ ਸਿਲਾਈ ਲਗਾਉਣੀ ਪਹਿਲਾਂ ਬਖੇ ਤੇ, ਤੇ ਇਹਨੂੰ ਇਸ ਤਰ੍ਹਾਂ ਖਿੱਚ ਲਿਆ ਕਰੋ, ਜਿਹੜੀ ਵੀ ਕੋਈ ਆਪਣਾ ਇਹਦੇ ਵਿੱਚ ਖਿਚਾਅ ਆਉਂਦਾ ਉਹ ਆਪਣਾ ਨਿਕਲ ਜਾਂਦਾ, ਠੀਕ ਹੈ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਰੱਖਾਂਗੇ। ਬਿਲਕੁਲ ਧਾਗਾ ਆਪਾਂ ਨਾਲ ਹੀ ਰਹਿਣਾ, ਜਿਹੜਾ ਵੱਟ ਚੜ੍ਹ ਕੇ ਆਪਣਾ ਨਾਲ ਸੀਗਾ ਮਸ਼ੀਨ ਦੇ, ਤੇ ਇਸ ਤਰ੍ਹਾਂ ਚੱਲਦੀ ਚੱਲਦੀ ਮਸ਼ੀਨ ਨੂੰ ਆਪਾਂ ਉੱਪਰ ਲੈ ਕੇ ਆਉਣਾ। ਪਲੋਈ ਨੂੰ ਆਪਾਂ ਦੁਬਾਰਾ ਸ਼ੁਰੂ ਕਰਾਂਗੇ। ਧਾਗਾ ਜਿਹੜਾ ਵਿੱਚੋਂ ਖਰਾਬ ਹੋ ਗਿਆ ਸੀ, ਟੁੱਟ ਕੇ, ਠੀਕ ਹੈ। ਇਸ ਤਰ੍ਹਾਂ ਆਪਾਂ ਇਹਨੂੰ ਖਿੱਚ ਲੈਣਾ ਤੇ ਇੱਥੋਂ ਪਲੋਈ ਆਪਾਂ ਸ਼ੁਰੂ ਕਰਾਂਗੇ। ਹੁਣ ਆਪਾਂ ਸੈਂਟਰ ਵਾਲੀ ਪਲੋਈ ਇਸ ਤਰ੍ਹਾਂ ਸੈਂਟਰ ਵਾਲੀ ਪਲੋਈ ਦੇ ਵਿੱਚ ਵੀ ਆਪਾਂ ਜਿਹੜੀ ਸਿਉਣ ਇਹ ਲਗਾਈ ਹੋਈ ਹੈ, ਤੇ ਇਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਚੱਕਾਂਗੇ। ਲਾਈਨਿੰਗ ਵਾਲੇ ਸੂਟ ਦੇ 'ਚ ਆਪਾਂ ਨੂੰ ਕੱਪੜਾ ਲਾਉਣ ਦੀ ਲੋੜ ਨਹੀਂ ਹੁੰਦੀ ਪਲੋਈਆਂ ਥੱਲੇ। ਉੱਪਰੋਂ ਵੀ ਆਪਾਂ ਇਸ ਤਰ੍ਹਾਂ ਦੇਖ ਲੈਣਾ ਕੱਪੜਾ ਆਪਣਾ ਖਿਚਾਅ ਨਾ ਪੈਂਦਾ ਹੋਵੇ, ਠੀਕ ਹੈ।
ਇੱਥੋਂ ਜਿਹੜੀ ਪਲੋਈ ਪਾਉਣੀ ਹੈ ਤੁਸੀਂ, ਪਲੋਈ ਦਾ ਜਿਹੜਾ ਸੈਂਟਰ ਹੈ, ਇੱਥੋਂ ਤੁਸੀਂ ਇਸ ਤਰ੍ਹਾਂ ਅੰਦਰ ਬਾਹਰ ਨੂੰ ਜਿਹੜੀ ਲੈ ਕੇ ਜਾਣੀ ਹੈ ਇਸ ਤਰ੍ਹਾਂ, ਠੀਕ ਹੈ। ਇੱਥੋਂ ਅੰਦਰ ਬਾਹਰ ਨੂੰ, ਇੱਥੋਂ ਤੁਸੀਂ ਇਸ ਤਰ੍ਹਾਂ ਹੌਲੀ ਹੌਲੀ ਨਾਲ ਮਿਲਾ ਲੈਣਾ। ਇਸ ਤਰ੍ਹਾਂ ਆਪਣੀ ਪਲੋਈ ਜਿਹੜੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਪੈ ਗਈ ਹੈ, ਠੀਕ ਹੈ। ਠੀਕ ਹੈ, ਇਸ ਤਰ੍ਹਾਂ ਆਪਣੀਆਂ ਪਲੋਈਆਂ ਦੇ ਵਿੱਚ ਆਹ ਚੀਜ਼ ਹੋਣੀ ਚਾਹੀਦੀ ਹੈ, ਤਾਂ ਆਪਣੀ ਫਿਟਿੰਗ ਜਿਹੜੀ ਬਹੁਤ ਸੋਹਣੀ ਆਉਂਦੀ ਹੈ। ਜਿਹੜੀ ਕੱਚੀ ਸਿਲਾਈ ਮਾਰੀ ਸੀ, ਉਹਨੂੰ ਤੁਸੀਂ ਖਿੱਚ ਕੇ ਧਾਗਾ ਜਿਹੜਾ ਉਧੇੜ ਵੀ ਸਕਦੇ ਹੋ ਜੇ ਆਪਾਂ ਨੂੰ ਇਸ ਤਰ੍ਹਾਂ ਦਿਸਦਾ ਹੈ, ਤੇ ਨਹੀਂ ਤੁਸੀਂ ਇਸ ਤਰੀਕੇ ਦੇ ਨਾਲ ਨੇੜਿਓਂ ਕਰਕੇ ਕੱਟ ਸਕਦੇ ਹੋ, ਠੀਕ ਹੈ। ਇਸੇ ਤਰ੍ਹਾਂ ਹੀ ਤੁਸੀਂ ਦੂਸਰੀ ਸਾਈਡ ਤੇ ਵੀ ਨਿਸ਼ਾਨੀਆਂ ਲਾ ਕੇ ਪਲੋਈਆਂ ਨੂੰ ਪਾ ਸਕਦੇ ਆ। ਇਸ ਤਰ੍ਹਾਂ ਆਪਣੀਆਂ ਪਲੋਈਆਂ ਇਹ ਜਿਹੜੀਆਂ ਪੈ ਜਾਣਗੀਆਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ। ਧੰਨਵਾਦ ਜੀ।